ਲਓ ਜੀ, ਸਤਿ ਸ੍ਰੀ ਅਕਾਲ ਜੀ। ਉਹ ਕਿੱਧਰ ਛਾਪਾ ਫੇਰ ਅੱਜ ਤੁਹਾਡਾ? ਲੈ, ਹਲੇ ਤੁਹਾਡੀਆਂ ਸਿਫਾਰਸ਼ਾਂ ਨਹੀਂ ਮੁੱਕਣੀਆਂ ਹੈਗੀਆਂ।
ਪੂਰੀ ਕਹਿੰਦਾ ਖੁੱਲੀ ਲੈ ਕੇ ਜਾਣੀ ਤੈਨੂੰ, ਇਹਦੇ ਵਾਲੀ ਦੇ ਜਾਣੀ।
ਦੇਖ ਤਾਂ।
ਘਾਟਾ ਵਾਧਾ ਕਰ ਲੈਣਾ।
ਘਾਟਾ ਵਾਧਾ ਉੱਪਰਲਾ ਬੈਠ ਕੇ। ਵਧੀਆ ਚੀਜ਼ ਹੈ ਜੀ।
ਪਾਣੀ ਭਰਾਂਗੇ ਇਹਦੇ ਚ ਹੁਣ।
ਪਾਣੀ ਭਰਿਆ ਤੇ ਨੇ ਕੱਲ। ਪੂਰਾ ਪੂਰਾ ਪਾਣੀ ਆ ਗਿਆ।
ਸਾਫ਼ ਕਰਕੇ ਹੁਣ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਫੇਰ ਭਰਦੇ ਆ ਪਾਣੀ।
ਵਧੀਆ ਚੀਜ਼ ਹੈ ਇਹ।
ਖੁੱਲੀ ਚ ਫਰਸ਼ ਨਹੀਂ ਪਾਇਆ ਉਹਨੇ।
ਖੁੱਲੀ ਚ ਫਿਰ ਮਸ਼ੀਨ ਹੀ ਲਿਆਉਂਗੇ ਇਕੱਠੀ ਉਹ ਹੁਣ।
ਅੱਛਾ।
ਉਧਰ ਵੀ ਫਰਸ਼ ਪਾਉਣਾ, ਇਹ ਚ ਵੀ ਪਾ ਦੂੰਗੇ।
ਉਧਰ ਇੱਧਰ?
ਉਧਰ ਇੱਥੇ ਵੀ ਪਾਉਣਾ ਫਰਸ਼।
ਅੱਛਾ, ਉਹ ਫਿਰ ਵਧੀਆ ਨਾਲ ਰਲਦਾ ਵੀ ਵਧੀਆ।
ਰਲਦਾ ਵੀ ਵਧੀਆ ਵੀ ਨਾਲੇ ਯਾਰ, ਹੁਣ ਚਾਰ ਬੋਰੀਆਂ ਪੈਣੀਆਂ, ਤਿੰਨ ਜਾਂ ਚਾਰ। ਬਾਬੇ ਦੇਖ ਲੈ ਵੀ ਰਲਾਉਣੀਆਂ ਕਿਤੇ ਸੌਖੀਆਂ।
ਆਏ ਬਾਬੇ ਨੇ ਕਰ ਜਾਣਾ ਤੇ।
ਬਾਬੇ ਦੇਖ ਲੈ ਟਿੱਚਰਾਂ ਕਰਦਾ।
ਇਹਦਾ ਪੁਰਾਣਾ ਪੀਟਰ ਹੈ, ਜੇ ਸਟਾਰਟ ਹੋ ਗਿਆ ਤਾਂ ਗਿਰਦਾ ਨਹੀਂ।
ਹਾਂ।
ਜੇ ਗਿਰ ਗਿਆ ਮੈਂ ਹੋਣਾ ਨਹੀਂ।
ਇਹ ਤਾਂ ਦੂਏ ਨਾਲੇ ਤੇ ਪਟੇ ਗਲੇ ਸਟਾਰਟ ਹੋ ਜਾਂਦਾ ਬਾਬਾ ਤਾਂ। ਤੂੰ ਗਿਰਨੇ ਦੀ ਗੱਲ ਕਰਦਾ। ਅੱਜ ਕਾ ਸਿਫਾਰਸ਼ ਲਿਆਏ ਆ?
ਅੱਜ ਤਾਂ ਇਹ ਖੋਲੀ ਦਿਖਾਉਣ ਆਇਆ ਤਾ ਮੈਂ, ਆਹ ਪਾਈਪਾਂ। ਮਾਲ ਤੈਨੂੰ ਦਿਖਾ ਕੇ ਲੈ ਕੇ ਆਇਆ। ਮੈਂ ਤੂੰ ਸਿੱਧੀ ਹੀ ਜਿੰਦੀ ਆ, ਆਹ
ਸਿਸਟਮ ਵਾਲਾ ਛੋਟੀ ਰੱਖੀ ਆ।
ਹੈਂ?
ਉਹ ਛੋਟੀ ਰੱਖੀ ਬੱਚਿਆਂ ਵਾਸਤੇ।
ਹਾਂ, ਛੋਟੀ ਕੱਟੀਆਂ ਵਾਸਤੇ।
ਇੱਥੇ ਤੇ ਕਹਿੰਦਾ ਐਂ ਸਰੀਆ ਲਾ ਲੈਣੇ ਆ।
ਇੱਥੇ ਤਾਂ ਐਂਗਲ ਲਾ ਦੇਣੇ।
ਵੀ ਆਪਣਾ ਖੁੱਲੇ ਫਿਰੀ ਜਾਣ।
ਚਾਰ ਪੰਜ ਕੱਟੀਆਂ ਜਿਹੜੇ ਹੋਣਗੇ ਖੁੱਲੇ ਫਿਰੀ ਜਾਣਗੇ।
ਕਹਿੰਦਾ ਨਹੀਂ।
ਉਹ ਫਰਸ਼ ਨੀਵਾਂ ਲਾਇਆ।
ਉਹ ਫਰਸ਼ ਇੱਕ ਉਂਗਲ ਨੀਵਾਂ ਲਾਇਆ।
ਕਾਹਦੇ?
ਉਹ ਬਾਹਰ ਵਾਲਾ ਏ।
ਅੱਛਾ।
ਫਿਰ ਸਾਰਾ ਇੱਕੋ ਸਾਰ ਥੋੜੂ ਕਰਨਾ, ਹੁਣ ਕਈ ਵਾਰੀ ਪਾਣੀ ਵੱਧ ਘੱਟ ਹੋ ਜਾਂਦਾ, ਮੀਂਹ ਇੱਕ ਲੱਤ ਛਰਾਟੇ ਦਾ।
ਇੱਧਰ ਨੂੰ ਆ ਗਿਆ।
ਇੱਧਰ ਨੂੰ ਆ ਜਾਵੇ।
ਉਹ ਬਾਹਰ ਦਾ ਉੱਧਰ ਟੇਢਾ ਹੋ ਗਿਆ।
ਉਹ ਇੱਕ ਉਂਗਲ ਨੀਵਾਂ ਲਾਤਾ ਇਹਦੇ ਨਾਲੋਂ।
ਹਾਂ।
ਬਹੁਤਾ ਫਰਕ ਤਾਂ ਹੈ ਨਹੀਂ ਇੰਨਾ ਕੁ ਇੱਕ ਉਂਗਲ ਦਾ ਮਸਾਂ।
ਇੱਥੇ ਪਾਈਪ ਲਾ ਦੇ।
ਹਾਂ, ਉਹ ਤਾਂ ਚਾਹੀਦੇ ਤਿੰਨ ਕੁ ਚਾਰ ਪਾਈਪ ਜੰਗਲੇ ਮੰਗਣਾ ਸਿੱਧੇ ਸਿੱਧੇ। ਵਿੱਚ ਨੂੰ ਸਿਰ ਜਾ ਫਸਾ ਲੈਂਦੇ, ਸੰਘਣਾ ਚਾਹੀਦਾ, ਉਹ ਗੇਟ 'ਚ ਲੱਗੇ ਹੋਏ ਇੰਨੇ ਕੁ ਚਾਹੀਦੇ ਆ। ਥੱਲੇ ਉੱਪਰ ਮੋਟਾ ਹੋਵੇ, ਵਿੱਚ ਛੋਟੇ ਪਾਉਣ ਦੇ, ਪਤਲਾ ਜਮਾਂ ਹੀ ਲੈ ਕੇ।
ਫਿਰ ਤਾਂ ਵਿੱਚ ਤੇ ਕੋਈ ਲੋੜ ਹੀ ਨਹੀਂ, ਇੰਨੇ ਕਿਤੇ ਲੰਘਣਾ ਹੀ ਸੀ ਉਹਨੂੰ।
ਉਹ ਕਟਰੂ ਤਾਂ ਵੀ ਛੋਟੀ ਜਗ੍ਹਾ ਚੋਂ ਲੰਘ ਜਾਇਆ ਕਰਦਾ।
ਸਿਰ ਜਾ ਫਸਾ ਕੇ ਉਹੀ ਕਿਤੇ ਚੀਕਾਂ ਮਾਰੂ ਰਾਤ ਨੂੰ 2 ਵਜੇ ਵੀ ਕੱਢ ਦੋ, ਆ ਗਏ ਆ।
ਜਿੰਨਾ ਜ਼ਿਆਦਾ ਖੁੱਲਾ ਹੋਊਗਾ, ਓਨਾ ਮੈਂਸ ਦਾ ਵੀ ਸਿੰਗ ਸਿਰ ਫਸਣਾ ਵਿੱਚ।
ਉਹਨਾਂ ਦਾ ਪੰਗੇ ਹੀ ਲੈਣੇ ਆ ਛੋਟੇ।
ਮੈਂਸ ਨੇ ਜਿੰਨਾ ਤੰਗ ਹੋਊਗਾ, ਉਨੀ ਕੋਈ ਚੀਜ਼ ਨਹੀਂ ਫਸਣੀ।
ਕੋਈ ਚੀਜ਼ ਨਹੀਂ ਫਸਦੀ।
ਮੈਂਸ ਨੇ ਪੰਗੇ ਲੈਣੇ ਫਿਰ ਕੋਲ ਖੜੀ ਨੇ।
ਸਾਰੇ ਚੀਜ਼ 'ਤੇ ਪੰਗੇ ਹੀ ਲੈਣੇ।
ਫੇਰ ਪਿਆ ਦੇਖੀ ਆ, ਆਲੇ ਦੁਆਲੇ ਵੀ ਪੱਟ ਕੇ ਸਾਈਡ ਪਰ ਰੱਖਤਾ। ਆ ਲਹਿਰੀਆ ਲਾਇਆ, ਦੇਖ ਲੈ।
ਨਾਲੇ ਸੁੱਕੇ ਦਾ ਕੰਮ ਤਾਂ ਕਰਿਆ ਵਾ।
ਨਾਲੇ ਇਹਨੇ ਬਦਲਤਾ, ਪਹਿਲਾਂ ਮੈਂ ਫਰਸ਼ ਪਾਉਣ ਲੱਗਿਆ ਤਾਂ ਪੱਕਾ।
ਉਹਦਾ ਕੰਮ ਕਰ।
ਪੰਡਤ ਜੀ ਨੇ ਫਿਰ ਕੈਂਸਲ ਕਰਾਤਾ।
ਪੱਕਾ ਫਰਸ਼ ਤਾਂ ਫਿਰ ਨਦੀ ਸਿੱਟਣਾ ਪੈਂਦਾ ਪੱਟ ਕੇ ਬਾਅਦ ਨੂੰ ਥੋੜੇ ਟਾਈਮ ਬਾਅਦ।
ਪੰਡਤ ਜੀ ਨੇ ਕੈਂਸਲ ਕਰਾਤਾ, ਫਿਰ ਮੈਂ ਕੈਂਸਲ ਹੀ ਕਰਤਾ।
ਇੱਟ ਦੀ ਇੱਟ ਜਦ ਮਾਰੀ ਇਕੱਠੀ ਕਰ ਲਾ ਫਿਰ।
ਤੇਰੀ ਗੱਲ ਮੰਨੀ ਫਿਰ।
ਵਧੀਆ ਚੀਜ਼ ਹੈ ਜੀ ਇਹ।
ਉਹਦੇ ਪਰ ਡੰਗਰ ਤਿਲਕਦੇ, ਇਹਦੇ ਪਰ ਤਿਲਕਦੇ ਨਹੀਂ।
ਤਿਲਕਦੇ ਨਹੀਂ।
ਤਿਲਕਦੇ ਨਹੀਂ।
ਇਹਦੇ ਪਰ ਨਹੀਂ ਤਿਲਕਦੇ, ਉਹਦੇ ਪਰ ਤਿਲਕਦੇ ਬਹੁਤ।
ਬਜਰੀ ਵਾਲੇ ਤਾਂ ਆਪ ਹੀ ਤਿਲਕਦਾ ਬੰਦਾ।
ਇਹਦੇ ਪਨੀਰ ਪਾ ਦਾਂਗੇ ਉਹ ਕਰਕੇ ਤੇਰਾ
ਸੀਮੈਂਟ ਪਾ ਕੇ।
ਸੀਮੈਂਟ ਵਿੱਚ ਕ੍ਰੈਸ਼ਰ ਵਾਲਾ ਰੇਤਾ ਪਾ ਕੇ ਪਾ ਦਾਂਗੇ।
ਹਾਂ।
ਛਾਣ ਕੇ ਉਹਨਾਂ ਦਾ ਪਾ ਦੂੰਗੇ। ਕ੍ਰੈਸ਼ਰ ਵਾਲੀ ਦੀ ਜ਼ਿਆਦਾ ਪਕੜ ਹੋ ਜਾਂਦੀ ਹੈ ਨਾ।
ਉਹਦੇ ਮੈਂ ਖੰਡ।
ਦੀ ਖਰਾਬੀ ਜ਼ਿਆਦਾ ਹੁੰਦੀ ਹੈ, ਉਹ ਪ੍ਰੋਬਲਮ
ਉਹ ਹਾਂ, ਤਾਂ ਜੇ ਬਾਟਾ
ਤਾਂ ਉਹ ਤਾਂ ਵਜਨ ਆ, ਕਿਤੇ ਵੀ ਡੰਗਰ ਦਾ ਇਹਦੇ ਪਰ ਆ ਗਿਆ, ਇੱਥੇ ਵੀ ਖਰਾਬੀ ਆ ਜਾਣੀ। ਉਹ ਤਾਂ ਵਜਨ ਆ, ਜੇ ਵਜਨ ਪੈ ਗਿਆ ਬੈਠੇ ਦੇ ਥਣ ਪਰ। ਹੈਂ?
ਜਿਹੜਾ ਪੱਕਾ ਪੱਕਾ
ਉਹੀ ਕਹਿੰਦਾ ਵੀ ਜੇ ਵਜਨ ਪੈ ਗਿਆ ਥਣ ਪਰ ਬੈਠੇ ਤੇ। ਉਹ ਕਈ ਵਾਰੀ ਡੰਗਰ ਉੱਧਰ ਬੈਠੇ ਹੁੰਦੇ ਆ, ਇੱਟਾਂ ਵੀ ਛਪ ਜਾਂਦੀਆਂ ਨੇ।
ਨਾ ਜੀ, ਹੁਣ ਆ ਬਣਨੀ ਹੋਵੇ ਫਿਰ ਬਜਰੀ।
ਇਹ ਤਾਂ ਬਜਰੀ ਦੀ ਬਣਨੀ।
ਇੱਧਰਲੀ ਸਾਈਡ।
ਇੱਧਰ ਤਾਂ ਕੋਈ ਨਹੀਂ ਬਣਾਉਣਾ।
ਨਾ, ਦੂਈ ਉੱਟ ਲੱਗ ਜੂਗੀ।
ਇੱਧਰ ਤਾਂ ਫਰਸ਼ ਹੀ ਲੱਗਣਾ।
ਨਾਲੇ ਇੱਟਾਂ ਦੇ ਬਾਹਰ ਬਣਾਉਣੀ ਆ।
ਹਾਂ, ਇੱਟਾਂ ਦੇ ਬਾਹਰ ਬਣਨੀ ਉਹਦੇ ਉੱਪਰ, ਪੈਪ ਪਰ।
ਪੈਪ ਦੇ ਬਰਾਬਰ ਬਣਨੀ।
ਪੈਪ ਦੇ ਬਰਾਬਰ ਪੈਪ ਜਿੱਡੀਆਂ ਬਣਾ ਦੇਣੀ।
ਪੈਪ ਪਰ ਦੋ ਦੋ ਐਂ ਸਰੀਏ ਜੀ ਰੱਖਣੇ ਬਣ ਜਾਣਗੇ।
ਬਜਰੀ ਪਾ ਕੇ ਪੈਪ ਫੇਰ ਦੇਣੇ ਆ। ਪੈਪ ਜਿੱਡੀ ਹੋ ਜਾਣੀ। ਹਾਂ। ਠੀਕ ਆ, ਨਾਲੀਆਂ ਚ ਅੱਗੇ ਬਰਮਾ ਨਹੀਂ ਫੇਰੇ ਕਰਦੇ ਤੇ।
ਗੋਲ ਪੈਪ।
ਆਹੀ 4 ਇੰਚੀ ਪੈਪ ਗੋਲ ਫੇਰ ਦੇਣਾ ਬਸ।
ਨਹੀਂ, ਛੋਟਾ ਫੇਰ ਹੀ ਬਸ ਥੋੜਾ ਜਿਹਾ।
ਨਾ, ਆਹ ਤਾਂ ਠੀਕ ਹੈ।
ਇੰਨੀ ਤਾਂ ਚਾਹੀਦੀ।
ਇੰਨੀ ਕੁ ਤਾਂ ਚਾਹੀਦੀ।
ਬਸ ਠੀਕ ਹੈ ਜੀ, ਫਿਰ
ਹੁਣ ਬਾਤ ਹੋ ਗਈ। ਵੀ ਆਏ ਕਰੋ ਰੋਜ਼, ਕੋਈ ਬਾਤ ਕਰਾ ਜੇ ਕਰੋ, ਪਹਿਲਾਂ ਮੁੱਕਰ ਜਾਂਦਾ ਬਾਪੂ, ਫਿਰ ਬਾਤ।
ਉਹ ਇਹਨੂੰ ਮੈਂ ਕੱਲ੍ਹ ਵੀ ਕਿਹਾ ਤਾ, ਮੈਂ ਕਿਹਾ ਚੱਲ ਚੱਲੀਏ, ਗੇੜਾ ਮਾਰ ਕੇ ਇਹ ਮੁੜ ਤੋਂ ਉੱਠਦੇ
ਕੱਲ੍ਹ ਟਾਈਮ ਨਹੀਂ ਤਾਂ ਮੇਰੇ ਕੋਲ। ਅੱਜ ਕਹਿੰਦਾ ਚੱਲ ਚੱਲੀਏ।
1 ਸਕਿੰਟ 'ਚ ਮੁੱਕਰ ਜਾਂਦਾ, 1 ਸਕਿੰਟ 'ਚ ਹੀ ਬਾਤ ਹੋ ਜਾਂਦੀ ਹੈ।
ਇਹ ਉਰੀ ਲੇਟਿਆ ਰਹਿੰਦਾ ਮੰਜੇ ਪਰ। ਮੈਂ ਕਿਹਾ ਚੱਲ ਚੱਲੀਏ ਆਪਾਂ।
ਜਿਹੜਾ ਪਹਿਲਾਂ ਮੁੱਕਰ ਗਿਆ, ਫਿਰ ਜਦੇ ਬਾਤ ਕਰਤੀ ਕਹਿੰਦਾ।
ਯਾਰ ਹੁਣ ਚਾਰ ਬੰਦੇ ਕਹਿਣ ਲੱਗੇ।
ਮੇਰੀ ਨਹੀਂ ਮੰਨਣੀ, ਘਰ ਦਾ ਜੋਗੀ ਜੋਗੀ, ਬਾਹਰ ਦਾ ਜੋਗੀ, ਫਿਰ ਤੂੰ ਅੱਬੇ ਦੋ ਵਾਰ ਸਾਤੇ ਸਲਾਹ ਲੈਂਦੇ, ਇਹ ਸਾਨੂੰ ਹੀ ਨਹੀਂ ਮੰਨਦਾ ਹੈਗਾ।
ਗੱਲ ਐਂ ਆ, ਮਸਲਾ ਪਤਾ ਕਿਆ? ਇਹਦੇ ਪੰਡਤ ਦਾ ਵੀ ਬੜਬੜਿਆਂ ਨੂੰ ਮੰਨਣਾ।
ਪੰਡਤ ਜੀ ਦੀ ਮੰਨਣੀ ਪੈਂਦੀ ਆ।
ਮੰਤਰ ਹੈ।
ਇਹ ਆਖਰ ਦੇ ਵਿੱਚ ਫਿਰ ਉਹ ਸਰੀਏ ਜੀ ਰੱਖਣੀ ਬਸ।
ਇੱਥੇ ਤਾਂ ਚਲੋ ਝਰ ਉਹ ਰੱਖ ਹੋ ਜਾਂਦੀ, ਪਲੇਟ ਮਿਲ ਜਾਂਦੀ ਆ।
ਪਲੇਟ ਜੀ ਰੱਖ।
ਸ਼ੈਂਕ ਜੀ ਵਾਲੀ।
ਹਾਂ, ਸ਼ੈਂਕ ਵਾਲੀ ਸਟੀਲ ਦੀ।
ਹਾਂ, ਪਲੇਟ ਜੀ ਰੱਖ।
ਬਾਥਰੂਮਾਂ 'ਚ ਹੁੰਦੀ ਆ।
ਸੇਵਾ ਪੰਡਤ ਕਹਿੰਦੀ ਮੇਰੀ ਰਹਿੰਦੀ ਹੈ, ਪਰ ਉਹ ਕਰਦਾ ਨਹੀਂ।
ਪੰਡਤ ਦੇਗ ਬਣਾ ਕੇ ਖਿਲਾ ਦੇਗਾ ਨਾ।
ਬਾਬੇ ਨੂੰ, ਬਾਬੇ ਨੂੰ ਪਾਰਟੀ ਕਰ ਦੂਗੇ।
ਇੰਨਾ ਕੁ ਰਹਿ ਗਿਆ ਤਾਂ ਫਿਰ ਹੁਣ ਅੱਜ ਲਾਉਂਗੇ ਇਹ, ਤੇ ਬਾਬੇ ਇਹਨੂੰ ਧਰਦੇ ਆ।
ਖੁੱਲੀ ਨੂੰ ਆ ਪਾਸੇ ਨੂੰ।
ਮੈਨੂੰ ਤਾਂ ਐਂ ਤਾਂ ਮੈਂ ਕਿਤੇ ਕਬੂਤਰਾਂ ਦੀ ਬਾਜੀ ਲੰਘ ਜਾਊਗਾ ਅੱਜ।
ਕਿੱਥੇ ਦੱਸ ਕੇ ਤਾਂ ਗਿਆ ਨਹੀਂ ਹੈਗਾ।
ਹੈਗੀ ਅੱਜ ਪੂਰੀ ਬਾਜੀ।
ਅੱਜ ਉੱਥੇ ਆ ਮੱਕੋ ਵਾਲਾ।
ਬਾਜ਼ੀਆਂ ਤਾਂ ਰੋਜ਼ ਹੀ ਹੁੰਦੀਆਂ, ਪਰ ਜਾਂਦਾ ਨਹੀਂ ਹੈਗਾ ਇੰਨਾ।
ਪਰ ਫਿਰ ਜਦ ਤੱਕ ਇੱਧਰ ਵੀ ਕਰਾਂ ਵੀ ਖਾਸਾ ਕੰਮ।
ਇੱਧਰ ਕੰਮ ਜ਼ਿਆਦਾ ਹੋ ਗਿਆ।
ਕੰਮ ਨਹੀਂ, ਫਿਰ ਲੇਬਰ ਬਹੁਤ ਆ। ਦੋ ਬੰਦੇ ਲੇਬਰ ਵਾਲੇ ਆ, ਫਿਰ ਕਿੱਥੇ ਭੇਜੂਗਾ ਇਹਨਾਂ ਨੂੰ?
ਇਹ ਵੀ ਫਿਰ ਉਹ
ਨਹੀਂ, ਕਾਕਾ ਆਇਆ ਨਹੀਂ।
ਕਾਕਾ ਆਉਣੇ ਵਾਲਾ ਬਸ।
ਔਖਾ ਹੈ ਨਾ ਫਿਰ, ਪਿੱਛੇ ਦੇ ਕਿੰਨੇ ਬੰਦੇ।
ਸਾਡਾ ਬੰਦਾ ਦੇਖ ਲੈ, ਟਰੈਕਟਰ ਕਿੱਥੇ ਖੜਾ ਕੇ ਆਇਆ ਹੈਂ? ਟਰੈਕਟਰ ਦੇਖ ਲੈ।
ਹੁਣ ਮੈਂਸ ਖੜੀ ਤੀ ਜੀ।
ਫਿਰ ਪਿੱਛੇ ਹੀ ਖੜਾ ਦੇ ਉਹਨੂੰ।
ਮੈਂ ਤਾਂ ਅੱਗੇ ਲਿਆ।
ਪਿੱਛੇ ਹੀ ਖੜਾ ਦੇ, ਰਸਤਾ ਕਾਹਨੂੰ ਬੰਦ ਕਰੇ?
ਇੱਥੇ ਹੀ ਆਉਂਦਾ।
ਜਾਂ ਇੱਧਰ ਨੂੰ ਲੈ ਆਉਂਦਾ। ਹਾਂ ਜੀ।
ਮੈਂ ਕਿਹਾ ਇਹ ਨਵੇਂ ਇੰਜਣ ਔਖੇ ਸਾਫ਼ ਹੁੰਦੇ।
ਹਾਂ, ਹੌਲੀ ਹੌਲੀ ਹੁੰਦੇ ਆ।
ਹਾਂ, ਬੱਤੀ ਬੁੱਤੀ ਲਾਉਣੀ ਪੈਂਦੀ।
ਚੱਲ।
ਹਾਂ ਬਾਬਾ ਜੀ, ਮੈਂ ਦੁਰਮਟ ਫੇਰਨੇ ਨਾਲੋਂ ਐ ਵਧੀਆ ਏ। ਦੁਰਮਟ ਨੂੰ ਜ਼ਿਆਦਾ ਟਾਈਮ ਲੱਗਦਾ ਏ। ਹੁਣ ਦਾਤਾ ਕੀ ਹੋਵੇ।
ਠੀਕ ਹੈ ਜੀ। ਲਾਉਂਦਾ, ਲਾਉਂਦਾ ਜੀ, ਲਾਉਂਦਾ। ਆਓ ਲਾ ਦੋ ਵੀਰੇ। ਹਾਂਜੀ, ਹੈ ਬਾਬੇ, ਕਿੰਨੀ ਇੱਟ ਲੱਗੀ ਹੈ ਇਹਦੇ ਚ ਇੱਕ ਲਾਈਨ ਚ, ਦੱਸੋ? ਹੈਂ?
ਹੋਣੀ 11, 12।
ਹਾਂ, ਇਹ ਐਸ ਲੋਟ 11 ਹੀ ਆ ਇਹਨੂੰ। ਠੀਕ ਆ, ਇਹ ਕਿੰਨੀ ਕੁ ਲੱਗ ਜੂਗੀ?
ਲੱਗ ਗਈ, 2000 ਲੱਗ ਜਾਣੀ।
2000 ਲੱਗ ਜੂਗੀ। ਫਿਰ ਆਪਾਂ ਨੂੰ ਮੰਗਾਉਣੀ ਪਊ, ਹੈਂ?
ਨਹੀਂ।
500 ਇੱਟ ਕਾਤੇ? ਉਹ ਵੀ ਭਰਨਾ ਹੀ ਜੀ, ਉੱਪਰਲਾ ਉਹ ਖਾਨਾ ਜਿਹਾ।
ਉਹ ਦੂਜੇ ਭਰ ਦੇਣਾ ਕਰਕੇ।
ਕਿਹੜੀ ਨਾ?
ਉਹ ਖੁੱਲੀ ਭਰ ਕੇ।
ਅੱਛਾ, ਉਰਲੀ ਖੁੱਲੀ ਕੰਧ। ਹਾਂ, ਇਹ ਵੀ ਠੀਕ ਆ। ਇਹ ਤਾਂ ਬਹੁਤ ਡੂੰਘੀ ਆ, ਨਿਊ ਆ ਉਹ। ਹੈ ਜੀ?
ਬਾਅਦ ਵਿੱਚ ਦੇਖਾਂਗੇ ਕਿਆ ਹੋਣਾ।
ਜੀ, ਕਰਤੇ ਸਾਫ਼ ਹੈ।
ਪਿੱਛੇ ਸਾਰੇ ਹੋ ਗਏ।
ਬਸ ਠੀਕ ਹੈ, ਨਾਲੇ ਧੋ ਵੀ ਦਿੱਤੇ ਉੱਪਰੋਂ।
ਬਾਕੀ ਪੈਪ ਕਾ ਧੋਵਾਂਗੇ ਜਾਂ ਫਿਰ ਫਰਸ਼ ਪਾਉਂਗਾ ਉਹਦੇ ਬਾਅਦ।
ਹਾਂਜੀ, ਹਾਂਜੀ।
ਫਿਰ ਆਏ ਆ ਵੀ ਐਨ
ਓਕੇ ਦੀ ਰਿਪੋਰਟ ਕਰ ਦੇਣੀ।
ਪਾਈਪਾਂ ਖਾਲੀ ਹੋ ਜੂਗੀਆਂ।
ਐਨ ਓਕੇ ਦੀ ਰਿਪੋਰਟ ਕਰ ਦਿੱਤੇ ਆ ਹਜੇ ਤੱਕ, ਬਾਕੀ ਬਾਅਦ ਚ ਕਰਾਂਗੇ ਅੱਧੇ।
ਤੇ ਮੈਂ ਕਿਹਾ ਵੀ ਸ਼ਾਮ ਨੂੰ ਜਦ ਫਿਟਿੰਗ ਕਰਾਂਗੇ, ਤੇ ਪਹਿਲਾਂ ਇਹਨੂੰ ਕਰ ਦਈਏ ਸਾਫ਼ ਇੱਕ ਵਾਰੀ। ਜਿਹੜਾ ਮਾੜਾ ਮੋਟਾ ਹੈਗਾ ਸੀਮੈਂਟ ਪਾਈਪਾਂ ਚੋਂ ਲੰਘ ਜਾਣਾ, ਉੱਧਰ ਖੁੱਲਾ ਏ।
ਹਾਂਜੀ, ਉੱਧਰੋਂ ਖੁੱਲਿਆ ਹੋਇਆ ਢੱਕਣ ਆ, ਇਹਦੇ ਢੱਕਣ ਜਿਹਦੇ ਨੀਚੇ ਰਹਿ ਜਾਂਦੇ ਆ।
ਕੋਈ ਨਹੀਂ, ਉਹਦਾ ਜਦ ਨਾ ਮੋਟਰ ਦਾ ਪ੍ਰੈਸ਼ਰ ਵੱਜਣਾ।
ਹਾਂਜੀ।
ਇਹਨੇ ਸਭ ਬਾਹਰ ਮਾਰਨਾ ਕੱਢ ਕੇ।
ਇਹ ਤਾਂ ਹੈ।
ਹਾਂ, ਹਾਂ, ਪ੍ਰੈਸ਼ਰ ਨੇ, ਮੋਟਰ ਨੇ ਸਭ ਕੁਝ ਮਾਰ ਮਾਰ।
ਬਾ ਫਰਸ਼ ਵੀ ਇੰਨਾ ਕੁ ਰਹਿ ਗਿਆ, ਪਰਾਂ ਲੱਗ ਗਿਆ।
ਇੰਨਾ ਕੁ ਕਿੱਥੇ ਰਹਿ ਗਿਆ ਹਲੇ?
ਮਤਲਬ ਆ ਹਮੇਸ਼ਾ ਵਾਲਾ ਇੰਨਾ ਕੁ ਰਹਿ ਗਿਆ। ਬਾਕੀ ਦਾ ਉਹ ਹਲੇ ਉਧਰ ਦੁਰਮਟ ਵੱਜਦਾ ਏ ਅੰਦਰ। ਮੈਂ ਫਿਰ ਉਧਰ ਲੱਗਣ ਲੱਗਣਗੇ, ਹੈ ਨਾ ਜੀ? ਮੈਂ ਫਿਰ ਉਧਰ ਲਾਉਣ ਲੱਗਣਗੇ ਅੰਦਰ ਵੀਡੀਓ ਨਹੀਂ।
ਜਿਹੜਾ ਮਾੜਾ ਮੋਟਾ ਵਿੱਚ ਗਾਟੀਆਂ ਬਚਦੀਆਂ।
ਹਾਂਜੀ।
ਉਹ ਮੋਟਰ ਦਾ ਪ੍ਰੈਸ਼ਰ ਮਾਰਨਾ, ਇਹਨੇ ਸਭ ਬਾਹਰ ਮਾਰਨੀਆਂ।
ਆ ਜਿਵੇਂ ਆ ਰੂੜੀਆਂ ਰੂੜੀਆਂ ਹੀ ਆ।
ਇੱਕ ਨਾ ਉਹ ਮੁੰਡੇ ਦੇ ਵਿੱਚ ਰੱਖਿਆ ਜਾਂਦਾ ਮੋਟਰ ਵਾਲਾ ਪਾਈਪ ਖਾਲੀ।
ਬਾਬੇ,
ਜਿਹੜਾ ਇਹਦਾ ਪੱਲਾ ਜਿਹਾ ਮਲਬਾ ਨਾ, ਸਾਰਾ ਇਕੱਠਾ ਹੋ
ਬਾਬੇ, ਪਿੱਛੇ ਉਹ ਜਿਹੜੇ ਪਿੱਛੇ ਇੱਟਾਂ ਪਈਆਂ ਨਾ, ਅੱਗੇ ਕਰ ਲਾ ਫਿਰ ਇਹਨੂੰ, ਜਿਹੜੇ ਪਿੱਛੇ ਪਈਆਂ।
ਉਹ ਰੱਖਿਆ ਬਾਬੇ ਉਧਰ।
ਬਾਈ ਨਾ ਕਰਾਈ ਆ।
ਆ ਜਿਹੜੇ ਪਿੱਛੇ ਇੱਟਾਂ ਪਈਆਂ, ਅੱਗੇ ਕਰ ਲਾ।
ਕਰ ਲਓ ਬਾਬਾ ਜੀ ਅੱਗੇ।
ਲੈ ਵੀ ਕਹਿੰਦਾ ਮਿਸਤਰੀ, ਕਹਿੰਦਾ ਛੋਟੇ ਗੱਜ ਗੈਲ ਕੰਮ ਨਹੀਂ ਬਣਦਾ ਹੈ।
ਇੱਕ ਨਾ ਉੱਥੇ ਜਿਹੜਾ ਪੈਪ ਪਿਆ ਬਰੀਕ ਜਿਹਾ, ਉਹ ਚੱਕ ਲਿਆ। ਆਹ ਉੱਥੇ ਪਿਆ ਇੰਚੀ ਦਾ। ਲੰਬਾ ਜਿਹਾ ਪਿਆ, ਐਡ ਮਕਾਨ।
ਦੇਖ ਕੇ ਮਿਸਤਰੀ ਗੱਜ।
ਐਡ ਭਾਈ ਵਾਲਾ ਲੈਵਲ ਆ ਜੀ, ਬਾਹਰ ਕਰਦੇ ਆ ਭਾਈ ਨੇ। ਉਹ ਵੀ ਕਰ ਦੱਸਦੇ ਹੁਣ।
ਬੜਾ ਹੀ ਗੱਜ ਚੱਕ ਲਿਆ ਹੈ।
ਹੋਰ, ਹੋਰ ਕਿਹੜਾ ਬਾਹਰ ਵਾਲਾ?
ਆਹੋ, ਦੱਸਦਾ ਏ, ਉੱਚਾ ਨੀਵਾਂ ਵੀ ਆ ਦੇਖ। ਨਾਲੇ ਠੀਕ ਆ, ਹੁਣ ਸਿਰੇ ਤੱਕ ਫਿਰੂੰਗਾ ਤਾਂ ਸਹੀ।
ਇੱਕ ਵਾਰ ਚ ਨਿਕਲੂ।
ਹੈਂ, ਦੱਸ ਦੇਣਾ ਇਹਨੇ ਵੀ ਇੰਨੀ ਜਗ੍ਹਾ ਉੱਚੀ ਨੀਵੀਂ।
ਬਾਰ ਬਾਰ ਫੇਰਨੇ ਨਾਲੋਂ। ਪਹਿਲਾਂ ਮਿੱਟੀ ਪਾਈ ਗਏ, ਹੁਣ ਕੱਢੀ ਜਾਓ।
ਇਹਦਾ ਜਿੰਨਾ ਚਿਰ ਲੈਵਲ ਨਹੀਂ ਨਾ ਵੱਜਦਾ, ਉਨਾ ਚਿਰ ਤਾਂ ਪਤਾ ਹੀ ਲੱਗਦਾ।
ਅਸਲ ਸਾਲੀ ਮਿੱਟੀ ਰੱਖਣੀ ਉਹ ਘੱਟ ਚਾਹੀਦੀ ਆ।
ਹਾਂ, ਬਾਅਦ ਚ ਪਾ ਲਵੇ ਜਮੀ ਪੂਰੀ।
ਬਾਅਦ ਚ ਪਾ ਲਵੇ ਪੂਰੀ ਪੂਰੀ।
ਫੇਰ ਹੋਰ ਹੁੰਦਾ ਬਾਈ ਇੱਕ, ਜੇ ਪਹਿਲੇ ਹੀ ਘੱਟ ਪਾ ਲਓ, ਦੁਰਮਟ ਵੱਜਦਾ, ਫੇਰ ਹੋਰ ਦਬ ਜਾਂਦੀ ਹੈ।
ਇਹ ਵੀ ਹੈ।
ਹਾਂ, ਫਿਰ ਉਹ ਹਿਸਾਬ ਨਾਲ ਚੱਲ ਕੱਢਣੀ ਸੌਖੀ ਹੈ, ਪਿੱਛੇ ਨੂੰ ਪੰਜਾ ਖਿੱਚ ਲੈਂਦਾ।
ਕਿਸੇ ਪਾਸੇ ਨੂੰ ਟਕੌੜਾ ਨਹੀਂ।
ਟਕੌੜਾ ਕਿਸੇ ਪਾਸੇ ਨਹੀਂ ਹੈਗਾ। ਤੇ ਹੁਣ ਜੇ ਥੱਲੇ ਪਕਿਆਈ ਨਾ ਹੋਈ ਤਾਂ ਪੰਗਾ।
ਹਾਂ, ਇਹ ਤਾਂ ਹੈ ਗੱਲ।
ਸਾਰੇ ਪਾਸੇ ਨੂੰ ਔਖਾ।
ਨਾਲੇ ਇੱਕ ਹੋਰ ਆ, ਇਹਦੇ ਪਰੋਂ ਤਾਂ ਫਿਰ ਐਂ ਨੂੰ ਹਰੇਕ ਚੀਜ਼ ਲੰਘਣੀ ਆ ਦਰਵਾਜ਼ੇ ਦੇ ਮੂਹਰੇ ਨੂੰ।
ਹਾਂਜੀ, ਹਾਂ। ਪਰ ਹੁਣ ਆਏ ਸਵੇਰੇ ਟਰੈਕਟਰ ਘੁੰਮਦੇ ਆ।
ਨਾ, ਨਾ, ਟਰੈਕਟਰ ਤਾਂ ਐਂ ਨਾਲੇ ਉਹ ਵੀ।
ਬਾਈ ਖੜਾ ਲਾ ਬਾਬੇ, ਲੇਵਲ ਜਿਹਾ ਕਰਦੇ ਆ ਉਹ।
ਟਰੈਕਟਰ ਨੇ ਖੜਾ ਦੂੰ ਮੈਂ ਕਿਹੜਾ ਪਰਲੇ ਪਾਸੇ ਨੂੰ।
ਹੁਣ ਇੱਥੇ ਗੇਰ ਤੋਂ ਕੋਈ ਨਹੀਂ, ਤਾਂ ਵੀ ਕਿਆ ਹੋ ਗਿਆ।
ਚੱਲ ਆ ਜਾ।
ਇਹ ਲਿਆਂਦਾ ਹੈ ਵੱਡਾ ਗਜ ਕੁੰਭ ਕਰਨ ਵਾਲਾ ਹੈ।
ਕੋਈ ਨਾ, ਕੋਈ ਨਾ, ਜਿੱਥੇ ਹੈ ਨਹੀਂ, ਉੱਥੇ ਹੈ ਉਹ ਨਹੀਂ। ਇਹ ਉਹ ਆ ਗਿਆ ਆਪਣਾ ਕਰਾਹ ਬਣ ਗਿਆ ਲੇਜ਼ਰ ਵਾਲਾ।
ਉਧਰ ਹੈ ਵੀ ਉੱਚਾ ਤੋਂ ਸਾਈਡ। ਇੱਧਰ ਤਾਰ ਦੇ ਬਾਬੇ ਸਾਈਡ 'ਤੇ ਜਿੱਥੇ ਕੁਰਸੀ ਪਈ ਹੈ। ਨਹੀਂ।
ਕਾਕੇ, ਉਹ ਸਾਈਡ ਦੁਰਮਟ ਮਾਰ ਦੇ ਮਾੜਾ ਜਿਹਾ, ਉਹ ਪਰਲੇ ਪੈਰ ਦੱਬ ਦੇ ਮਾੜਾ ਜਿਹਾ, ਆਹ ਦੱਬ ਦੇ।
ਲੈਵਲ ਚੈੱਕ ਕਰ ਲੈ ਫੇਰ ਵੀ ਇੱਕ ਵਾਰੀ, ਦੇਖ ਲੈ ਆਪਣਾ, ਤਸੱਲੀ ਕਰ ਲਈ ਮੈਂ ਕਿਹਾ।
ਨਾ, ਨਾ, ਤਸੱਲੀ ਕਰੂੰਗਾ ਮੈਂ।
ਉਧਰ ਪੈਪ ਪੂਪ ਦੇਖ ਕੇ ਆਪਣਾ ਉੱਚਾ ਨੀਵਾਂ ਕਿੱਧਰ। ਕਿਤੇ ਪਾਣੀ ਮੂਹਰੇ ਦੀ ਬਜਾਏ ਇੱਧਰ ਪਿੱਛੇ ਗੇਟ ਦੀ ਨੂੰ ਜਾਵੇ। ਮਿਸਤਰੀ, ਇੱਥੇ ਤਾਂ ਤੇਰੀ ਉੱਚੀ ਲੱਗਦੀ ਜਗ੍ਹਾ ਆਹ।
ਹਾਂ ਬਾਈ।
ਆਹ ਉੱਚੀ ਆ।
ਉਹਦਾ ਵੀ ਗੇਟ ਕਰਕੇ ਲੈਵਲ ਇੱਕ ਰੱਖਣਾ ਪਿਆ। ਇੱਥੇ ਦੇ ਇੱਧਰ ਨੂੰ ਸਾਰੇ ਢਾਲ ਆਏ ਆ। ਉਹ ਗੇਟ ਪੂਰਾ ਜ਼ੀਰੋ ਲੈਵਲ ਚ ਆ ਨਾ, ਉਹਦੇ ਹਿਸਾਬ ਨਾਲ ਕੁੱਕੜਾਂ ਲਾਉਣੀ ਪੈਣੀ ਸੀ ਥੱਲੇ।
ਅੱਛਾ।
ਹਾਂ, ਫਿਰ ਆਹ ਜਿਹੜੀ ਇੱਧਰ ਆ, ਪਾਣੀ ਜਾਣੀ ਕਿ ਇੱਧਰ ਨੂੰ ਜਾਣਾ ਸਾਰੇ।
ਆਹੋ, ਤੇਰੇ ਕੋਲ ਤੇ ਨਾ ਥੋੜੀ ਜਿਹੀ ਇਹ ਲੱਗਦੀ ਆ।
ਆ ਗਿਆ ਨਾ ਬਾਹਰ?
ਹਾਂ।
ਕੋਈ ਨਾ। ਅੱਛਾ ਕਾਕੇ, ਜਿਹੜੀ ਉਹ ਮਿੱਟੀ ਪਈ ਥੱਲੇ ਉੱਥੇ ਲੱਗਦੀ ਹੈ।
ਚੱਲ ਕੋਈ ਨਹੀਂ।
ਕੋਈ ਨਾ, ਪਾਣੀ ਜੇ ਚਲਾ ਕੇ ਮੋਟਰ ਨਾ ਗਰਮ ਦੇ ਦੱਬ ਦੇਣੀ, ਪਟਕ ਦੇ ਕੇ ਥੱਲੇ ਜਾਣੀ ਹੈ।
ਹੋਰ ਫਿਰ ਕਿੱਦਾਂ? ਠੀਕ ਆ ਦੇਖ ਤਾਂ।
ਹਾਂ, ਹਾਂ, ਠੀਕ ਆ।
ਹੈਂ?
ਮੂੰਹ ਆ ਜਾਊਗਾ ਇਹਦੇ ਵਿੱਚ, ਮੈਂ ਤਾਂ ਪਹਿਲਾਂ ਮੈਨੂੰ ਐਂ ਦੱਸਦਾ।
ਹੈਂ?
ਮੈਂ ਤਾਂ ਮੂੰਹ ਆ ਜਾਊਗਾ।
ਕੋਈ ਕਹਿੰਦਾ ਮੈਂ ਤਾਂ ਮੂੰਹ ਨਹੀਂ ਆਉਣਾ ਇਹਦੇ ਚ ਬਾਈ।
ਮੈਂ ਤਾਂ ਮੂੰਹ ਆ ਜਾਊਗਾ ਉੱਤੇ।
ਬਾਈ ਨੇ ਭਰਾ ਕੇ ਪਾਣੀ ਪਹਿਲਾਂ ਇਹ ਤਾਂ ਇੱਥੇ ਫਿੱਟ ਕਰੇ। ਪਾਣੀ ਭਰਾਇਆ।
ਕਹਿੰਦਾ ਮੈਂ ਇਸ ਨੂੰ ਦਿਖਾਇਆ ਵੀ ਖਾਲੀ ਕਰਕੇ ਦਿਖਾ ਇਹ।
ਫੇਰ?
ਫਿਰ ਮੈਂ ਖਾਲੀ ਕਰਕੇ ਦਿਖਾਤਾ।
ਨਾਲ ਦੀ ਨਾਲ ਹੀ ਭਰ ਹੁੰਦਾ ਹੋਣਾ, ਜ਼ਿਆਦਾ ਆ ਜਾਂਦਾ ਹੋਣਾ ਪਾਣੀ।
ਹੈਂ?
ਪਾਣੀ ਜ਼ਿਆਦਾ ਨਹੀਂ ਆ ਜਾਂਦਾ?
ਇਹ ਪਾਣੀ ਤਾਂ ਨਾਲ ਦੀ ਨਾਲ ਭਰ ਹੋਣਾ।
ਸਾਰੇ ਇੱਕ ਸਾਰ ਭਰ ਹੁੰਦਾ ਵੀ।
ਸਾਰੇ ਚ ਇੱਕ ਸਾਰ ਪਾਣੀ ਆਉਣਾ।
ਮੈਂ ਸਾਨੂੰ ਸਹੂਲਤਾਂ ਨੂੰ ਪੂਰੀ ਦੇ ਦਿੱਤੀ, ਉਹ ਕਹਿਣਾ ਹੁਣ ਦੁੱਧ ਸਾਡੇ ਹਿਸਾਬ ਦੇ ਲੈਣਾ।
ਲੈ ਹਾਂ, ਦੁੱਧ ਦਾ।
ਕਹਿੰਦਾ ਤਾ ਜਿਕਣਾ ਨਾ ਉਹ ਦਰਾਜ ਹੁੰਦਾ ਹੈ, ਅਲਮਾਰੀ 'ਚ ਲੱਗਿਆ ਹੋਇਆ, ਅੰਦਰ ਨੂੰ ਕਰਤਾ, ਬਾਹਰ ਖਿੱਚ ਕੇ ਭਰਤਾ ਪਾਣੀ ਨਾਲ। ਹੋਰ ਕਿਆ, ਨਾਲੇ ਪਾਣੀ ਨਾਲ ਭਰਤਾ ਫੇਰ ਜੇ।
ਹੁਣ ਆਏ ਤਾਂ ਫਿਰ ਪਹਿਲਾਂ ਉਹਨੂੰ ਖੁੱਲਣਾ ਹੀ ਕਰੂੰਗੇ, ਆਏ ਤਾਂ ਕੰਮ ਕਰਨਾ।
ਇਹ ਖੋਲ ਬੰਦ ਤਾਂ ਫੇਰ ਵੀ ਹੋਣੀ ਆ ਚੱਲ, ਪਰ ਐਂ ਆ ਵੀ ਚੱਲ ਹੁਣ ਆਪਾਂ ਦੋ ਟਾਈਮ ਪਾਣੀ ਪਿਲਾਉਂਦੇ ਆ, ਇੱਕ ਡੰਗਰ ਆਪਣਾ ਪੰਜ ਟਾਈਮ ਪੀਵੇ ਚਾਹੇ ਇੱਕ ਟਾਈਮ ਪੀਵੇ, ਉਹ ਡੰਗਰ ਦੀ ਮਰਜ਼ੀ ਆ।
ਇਹਦਾ ਫਿਰ ਤੈਨੂੰ ਖੋਲਣਾ ਪਏਗਾ ਨਾ, ਤਾਂ ਹੀ ਪੀਊਗਾ ਪਾਣੀ।
ਕਿਆ ਖੋਲਣਾ ਪੈਣਾ?
ਪਾਈਪ ਉੱਧਰ ਤੇ ਛੱਡਣਾ।
ਉਹ ਪਾਣੀ 24 ਘੰਟੇ ਖੁੱਲਾ ਰਹੂਗਾ।
ਉਛਲੂਗਾ ਨਹੀਂ ਹੈਗਾ, ਉਛਲੂਗਾ ਨਹੀਂ ਹੈ।
ਉਹੀ ਉਛਲ ਜੂਗਾ।
ਇਹ ਰਾਜ ਨੇ ਵੀ ਆਪਣਾ ਦਿਮਾਗ ਲਾ ਲਿਆ।
ਬਾਈ ਕਹਿੰਦਾ 24 ਘੰਟੇ ਖੁੱਲਾ ਰਹਿਣਾ, ਕਹਿੰਦਾ ਤੈਨੂੰ ਖੋਲਣਾ ਪਏਗਾ ਨਾ। ਮੈਂ ਖੋਲਣਾ ਕਾਹਤੇ ਆ? 24 ਘੰਟੇ ਪਾਣੀ ਖੁੱਲਾ ਰਹੂ, ਨਾ ਉਛਲਣਾ ਕਿਸੇ ਪਾਸੇ ਨੂੰ, ਨਾ ਵਾਸਤਾ, ਇੱਕ ਲੈਵਲ 'ਚ ਰਹੂਗਾ।
ਕਿੱਥੇ ਜਾ, ਉਹ ਟੂਟੀ ਤੇ ਕਰਿਆ ਸਿਸਟਮ?
ਨਾ, ਉਹ ਉੱਥੇ ਤੇ ਕਰਨਾ, ਉੱਧਰ ਬਾਥਰੂਮ ਕੋਲ ਤੇ। ਉੱਥੇ ਫਲੈਸ਼ ਵਾਲਾ ਟੈਂਕ ਲਾਉਣਾ ਏ।
ਹੈਂ?
ਟੈਂਕ ਲਾਉਣਾ ਏ ਫਲੈਸ਼ ਵਾਲਾ। ਪੂਰੇ ਪਾਣੀ ਛੱਡਣਾ ਆਪਣੇ ਆਪ 24 ਘੰਟੇ ਐਨ ਦੇਖ ਕੇ। ਜਿੰਨਾ ਖਾਲੀ ਹੋਏ ਕਰਨਾ, ਓਨਾ ਭਰ ਜੇ ਕਰਨਾ ਬਸ। ਇੱਕ ਉਂਗਲ ਖਾਲੀ ਹੋਏ, ਇੱਕ ਉਂਗਲ ਭਰ ਜੇ ਕਰਨਾ, ਸਾਰਾ ਖਾਲੀ ਹੋ ਗਿਆ, ਸਾਰਾ ਭਰ ਜੇ ਕਰਨਾ। ਨਹੀਂ ਤਾਂ ਤੈਨੂੰ ਟੈਸਟ ਕਰਕੇ ਦਿਖਾ ਦੇਣਾ ਤਾਂ, ਅਜੇ ਫਿੱਟ ਕਰਨੇ ਨੂੰ ਰਹਿੰਦਾ। ਕੱਲ੍ਹ ਨੂੰ ਟੈਸਟ ਕਰਕੇ ਦਿਖਾਉਂਗੇ, ਅੱਜ ਟਾਈਮ ਨਹੀਂ ਲੱਗਿਆ। ਹੈਂ?
ਉੱਧਰ ਲਾਉਂਗਾ ਟੈਂਕ।
ਹਾਂ, ਟੈਂਕ ਲਾਉਣਾ ਉੱਧਰ, ਉਹ ਖੁੱਲਿਆ ਪਿਆ, ਬਸ ਫਿੱਟ ਕਰਨਾ। ਜਦ ਫਿੱਟ ਹੋ ਗਿਆ ਤੁਹਾਨੂੰ ਦਿਖਾ ਦੇਣਾ ਇਹਨੇ।
ਜੀ, ਖੜ ਗਿਆ ਸਾਰੀਆਂ ਦੇ ਬਰਾਬਰ ਹੈ।
ਠੀਕ ਆ, ਉਹ ਥੋੜਾ ਜਿਹਾ ਡਾਊਨ ਆ।
ਉਹ ਪਹਿਲਾਂ? ਚਲੋ ਕੋਈ ਉਹਦਾ ਹੀ ਆ, ਕੱਟੀਆਂ ਦਾ ਹੀ ਆ। ਬਸ ਠੀਕ ਆ। ਇਹ ਵੀ ਠੀਕ ਆ।
ਇੱਧਰ ਤਾਂ ਸਾਰੇ ਠੀਕ ਹੀ ਆ।
ਉਹ
ਇਹਦੇ ਵਿੱਚ?
ਇਹਦੇ 'ਚ ਜ਼ਿਆਦਾ ਹੈ?
ਇਹ 'ਚ ਜ਼ਿਆਦਾ, ਉਹ ਸ਼ੁਰੂ ਵਾਲੇ 'ਚ ਘੱਟ ਆ। ਆ ਗੋਲੀ ਕਿੱਥੇ ਚੱਕੀ ਫਿਰਦਾ?
ਉਹ ਮੈਂ ਨੱਕਾ ਵੱਢਣ ਗਿਆ ਤਾ ਉੱਥੇ ਖੇਤ ਦੇ ਵਿੱਚ। ਉਹ ਗਾਹਾਂ ਜਗਦੀਪ ਹੋਰਾਂ ਨੇ ਮੋਟਰ ਚਲਾਈ ਵੀ ਹੈ। ਮੈਂ ਚੱਲ ਕੱਲ੍ਹ ਨੂੰ ਲਾ ਦੂੰ ਗੰਨੇ ਨੂੰ।
ਹਾਂ, ਲਾਈਟ ਤਾਂ ਚੱਲਦੀ।
ਲਾਈਟ ਤਾਂ ਚੱਲਦੀ ਹੈ 24 ਘੰਟੇ।
ਕਰ ਦੇਖ।
ਉਹਨੇ ਪ੍ਰੋਜੈਕਟ ਬਣਾਤਾ ਹੈ।
<laughs> ਠੀਕ ਆ। ਪਾਣੀ ਵਾਲਾ ਪ੍ਰਬੰਧ ਕਰਨਾ ਹਲੇ, ਹੁਣ ਭਰ ਕੇ ਦੇਖਿਆ ਤਾਂ ਅਸੀਂ ਸਾਫ਼ ਕਰਕੇ ਅੱਜ।
ਠੀਕ ਆ।
ਇਹਨੇ ਟੂਆ ਜਿਹਾ ਮਾੜਾ ਜਿਹਾ ਸਾਫ਼ ਭਰਨ ਲੱਗਿਆ ਵਾ ਤਾਂ। ਲਾਈਟ ਵੋਲਟੇਜ ਬਹੁਤ
ਹਾਂ, ਵੋਲਟੇਜ ਸਾਰੀ 170 ਹੀ ਰਹਿ ਗਈ।
ਹਾਂ।
ਉਹ ਮੈਂ ਟ੍ਰਾਂਸਫਾਰਮਰ ਰੱਖਿਆ ਤਾ ਉੱਥੇ ਨਵਾਂ।
ਪਤਾ ਨਹੀਂ ਕਿਆ ਗੱਲ ਹੈ।
ਕਰੋ ਉਹਦਾ ਮਸਲਾ ਹੱਲ ਯਾਰ। ਐਸਾ ਹੋਗਾ ਤਾਂ ਪਿੰਡ 'ਚ ਚਾਰ ਪੰਜ ਟ੍ਰਾਂਸਫਾਰਮਰ ਰੱਖ ਹੋਣੇ ਆ।
ਕੱਲੇ ਘਰ ਘਰ ਹੋ ਜਾਣਾ।
ਟੱਕ ਟੱਕ ਕਰੀ ਜਾਂਦਾ ਸੀ।
ਕੱਲੇ ਘਰ ਘਰ ਹੋ ਜਾਣਾ।
ਹਾਂ, ਘਰ ਘਰ ਹੋ ਜਾਣਾ।
ਇਹ ਹਾਲ ਕਰ। ਆ ਗਏ ਜੀ ਗੱਲਾਂ। ਕਿਸ਼ਤਾਂ ਪਰ। ਮੈਂ ਬਚ ਦੇਣਾ ਯਾਰ, ਕਿਸ਼ਤਾਂ ਪਰ ਦੇ ਦੇਣਾ।
ਹਾਂ, ਮੰਮੀ ਉਰੀ ਖੜੀ ਹੁਣ ਪਾਣੀ ਪੀ ਲੈਂਦੇ ਹਾਂ।
ਪੂਰੀ ਵਧੀਆ।
ਠੀਕ, ਠੀਕ। ਫੁੱਲ ਸ਼ਕਤੀ ਨਾਲ ਤੇ ਹੈ।
ਭੋਲੂ ਕਹਿੰਦਾ ਮੂੰਹ ਆਜੂ।
ਮੂੰਹ ਆ ਜਾਣਾ।
ਮੈਂ ਟੈਸਟ ਕਰਾ ਕੇ ਲਾਈ ਆ।
ਪੈਸਾ ਬੜਾ ਹੈ।
ਮੈਂ ਤੈਨੂੰ ਪਹਿਲਾਂ ਕੌਲਾ ਭਰ ਕੇ ਦਿਖਾਇਆ ਭਾਈ, ਪੀ ਕੇ ਦੇਖ ਲੈ, ਪੀ ਵੀ ਹੁੰਦਾ।
ਨਾ ਆ ਜਾਣਾ।
ਨਾ ਆਉਂਦਾ।
ਮੈਂ ਠੀਕ ਆ ਗਿਆ।
ਅੱਧੇ ਚ ਲੱਗ ਗਈ ਹੈ ਨਾ।
ਇਹ ਸਾਲੀ ਕੋਈ ਉੱਚੀ ਆ, ਕੋਈ ਨੀਵੀਂ ਆ।
ਆਓ ਜਿਹੜੀ ਇੱਕ ਦੂਈ।
ਟਾਇਰ।
ਹਾਂ।